One thing, police ਵੱਲੋਂ ਵੀ ਚਲੋ whenever ਉਹਨਾਂ ਦਾ ਹੈਲਪਲਾਈਨ ਹੋਏਗਾ ਤਾਂ ਉਹ ਵੀ ਮਤਲਬ we will link all these together, ਜਿਵੇਂ ਡੀਸੀ ਸਰ ਵੀ ਕਹਿ ਰਹੇ ਸੀਗੇ, ਐਂਡ ਮੈਡੀਕਲ ਐਮਰਜੈਂਸੀਜ਼ ਵੀ ਵੀ ਇਹ ਹੈ। So this this number we can, this is a dedicated number only for this ਨਾ, ਤੋ ਇਹ ਇਹ ਆਪਾਂ ਦੇ ਸਕਦੇ ਹਾਂ। This we will give for public knowledge. ਇਹ ਤੁਸੀਂ ਦੱਸ ਦਿਓ ਆਈਸੀਯੂ ਦਾ whatever extra we are doing. ਹਾਂ, ਤੋ ਐਵਰੀ ਡੇ we will ਮਤਲਬ ਗਿਵ ਸਮ ਐਡੀਸ਼ਨਲ ਇਨਫੋਰਮੇਸ਼ਨ।
ਮੈਡਮ, ਗੁਰਪੁਰਬ ਨੂੰ ਲੈ ਕੇ ਤੁਹਾਡੇ ਵੱਲੋਂ ਮੀਟਿੰਗ ਕੀਤੀ ਗਈ, ਕਿਸ ਤਰ੍ਹਾਂ ਦੀ ਤੁਹਾ- ਤਿਆਰੀਆਂ ਕੀਤੀਆਂ ਗਈਆਂ ਤੁਹਾਡੇ ਵੱਲੋਂ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਲਰੇਡੀ ਗੁਰਪੁਰਬ ਦੀਆਂ ਇੱਕ ਅ, ਦੋ ਮੀਟਿੰਗਸ ਹੋ ਚੁੱਕੀਆਂ ਨੇ, ਬਟ ਹੁਣ ਕਿਉਂਕਿ ਕੱਲ ਤੋਂ ਪ੍ਰੋਪਰ ਆਪਣਾ ਫੰਕਸ਼ਨ ਸ਼ੁਰੂ ਹੋ ਹੀ ਰਿਹਾ, ਆਲਰੇਡੀ ਸ਼ੁਰੂ ਹੋ ਚੁੱਕਿਆ, ਤੇ ਉਹਦੇ ਲਈ ਸਾਰੇ ਮਹਿਕਮਿਆਂ ਦੇ ਨਾਲ ਆਪਾਂ ਉਹਨਾਂ ਦੇ ਸਪੈਸੀਫਿਕ ਟਾਸਕਸ ਜਿਹੜੇ ਅਸਾਈਨਡ ਹੈਗੇ ਆ, ਉਹ ਲਾਸਟ ਮੀਟਿੰਗ 'ਚ ਹੀ ਆਪਾਂ ਨੇ department to department, person to person duties assign ਕੀਤੀ ਸੀਗੀ। ਉਹਦਾ ਅੱਜ ਆਪਾਂ ਫਾਲੋ ਅਪ ਕਰ ਰਹੇ ਸੀਗੇ ਕਿ ਅ, ਉਹ ਜਿਹੜੇ ਗਰਾਊਂਡ ਲੈਵਲ ਤੇ ਹੋਣੇ ਸੀਗੇ ਅ, ਕੰਮ ਜਿਹੜੇ ਸੀਗੇ, ਉਹ ਹੋਏ ਜਾਂ ਨਹੀਂ। ਤਾਂ ਉਹਦੇ ਵਿੱਚ ਸੈਟੀਸਫੈਕਟਰੀ ਪ੍ਰੋਗਰੈਸ ਹੈਗੀ ਹੈ, ਐਸਪੈਸ਼ਲੀ ਰੋਡਸ ਨੂੰ ਲੈ ਕੇ। ਜੋ ਮੋਟਰੇਬਲ ਨਹੀਂ ਸੀਗੇ ਰੋਡਸ, ਉਹ ਕਾਫੀ ਹੱਦ ਤੱਕ ਠੀਕ ਹੋਈਆਂ ਨੇ। ਹੁਣ ਆਪਾਂ ਸਫਾਈ ਦੇ ਉੱਤੇ ਫੋਕਸ ਕਰ ਰਹੇ ਹਾਂ ਤੇ ਅ, ਬਾਕੀ ਜਿਹੜੇ ਡਿਪਾਰਟਮੈਂਟਲ ਕੰਮ ਅ, ਜਿਹੜੇ ਹੁੰਦੇ ਆ, ਫੋਰ ਐਗਜ਼ਾਮਪਲ ਮੈਡੀਕਲ ਪਾਸੇ ਆਪਾਂ ਜਾਈਏ ਐਂਡ ਪੁਲਿਸ ਵੱਲੋਂ ਵੀ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਜਾ ਰਹੇ ਨੇ, ਤਾਂ ਆਪਾਂ ਇਹ ਵੀ ਇਨਸ਼ੋਰ ਕਰਾਂਗੇ ਕਿ ਜੋ ਵੀ ਅਰੇਂਜਮੈਂਟਸ ਹੈਗੇ, be it medical, be it law and order support, be it availability of public toilets, ਉਹ ਸਾਰੀਆਂ ਅ, ਗੱਲਾਂ ਜਿਹੜੀਆਂ ਹੈਗੀਆਂ, we have to put them in the public domain also, ਤਾਂ ਕਿ ਆਪਣੇ ਲੋਕਾਂ ਨੂੰ ਵੀ ਪਤਾ ਹੋਵੇ ਕਿ ਕੀ ਕੀ ਅਰੇਂਜਮੈਂਟਸ ਆਪਾਂ ਨੇ ਕੀਤੀ ਹੋਈਆਂ ਨੇ। ਤੋ ਅ, ਅੱਗੇ ਤੋਂ from today onwards we will ensure ਕਿ ਇਸ ਚੀਜ਼ ਦਾ ਪ੍ਰੈਸ ਰਿਲੀਜ਼ ਆਪਾਂ ਰੋਜ਼-ਰੋਜ਼ ਕਰੀਏ, ਤਾਂ ਕਿ ਹੈਲਪਲਾਈਨ ਨੰਬਰਸ ਜਿਹੜੇ ਹੈਗੇ, ਹੈਲਪ ਡੈਸਕ ਮੈਡੀਕਲ ਵੱਲੋਂ ਵੀ ਹੈਗੀ ਹੈ, ਪੁਲਿਸ ਵੱਲੋਂ ਵੀ ਹੈਗੀ ਹੈ, ਐਸਡੀਐਮ ਆਫਿਸ ਵੱਲੋਂ ਵੀ ਹੈਗੀ ਹੈ, ਅ, ਉਹ ਆਪਾਂ ਪਬਲਿਸ਼ ਕਰਾਂਗੇ, ਸੋ that ਕੁਝ ਵੀ ਪ੍ਰੋਬਲਮ ਆਵੇ ਅ, ਆਪਣੇ ਗੈਸਟਸ ਨੂੰ, be it law and order related, be it any medical emergency, ਉਹਦੇ ਲਈ ਆਪਾਂ ਇਮੀਡੀਏਟ ਐਕਸ਼ਨ ਲੈ ਪਾਵਾਂਗੇ। So we'll ensure all that information is in the public domain.
ਟਰੈ Traffic ਨੂੰ ਕੰਟਰੋਲ ਕਰਨ ਲਈ ਇੱਥੇ ਕਿ- ਕਿੰਨੀਆਂ ਪਾਰਕਿੰਗਾਂ ਬਣਾਈਆਂ?
ਪਾਰਕਿੰਗ ਤਿੰਨ ਚਾਰ ਮੇਨ ਸਪੌਟਸ ਹੈਗੇ ਹੈ ਆਲਰੇਡੀ। ਮੇਨ ਆਪਣਾ ਸਪੌਟ ਜਿਹੜਾ ਸੀਗਾ ਉਹ ਮੰਡੀ ਹੀ ਸੀਗੀ, ਐਂਡ ਐਸ you know ਇੱਥੇ ਅਰਾਈਵਲ ਕਾਫੀ ਘੱਟ ਹੋ ਗਈ ਹੈ and there is a lot of space in the ਮੰਡੀ, ਤਾਂ ਉਹ ਵੀ ਮੈਨੇਜ ਹੋ ਜਾਣੀ ਹੈ। ਐਂਡ ਅੱਜ ਪੁਲਿਸ ਵੱਲੋਂ ਵੀ ਉੱਚ ਅਧਿਕਾਰੀ ਆਏ ਹੋਏ ਨੇ, ਐਸਪੀ ਸਾਹਿਬ ਆਏ ਹੋਏ ਨੇ, ਡੀਐਸਪੀ, ਸਾਰੇ ਉੱਥੇ ਮੀਟਿੰਗ ਹੀ ਕਰ ਰਹੇ ਨੇ। ਤੋ ਉਸ ਤੋਂ ਬਾਅਦ ਅ, ਸਾਰੇ ਰਾਉਂਡਸ ਲਾ ਕੇ they will have a look at the parking space, ਤੇ ਉਸ ਤੋਂ ਬਾਅਦ ਪ੍ਰੋਪਰ ਜਿਹੜਾ ਪੱਕਾ ਪ੍ਰਬੰਧ ਜੋ ਕਰਨੀ ਹੈ, ਉਸ ਤੋਂ ਬਾਅਦ police will be initiating from their end.
madam, ਮੰਡੀ ਦੇ ਵਿੱਚ ਝੋਨਾ ਬਹੁਤ ਪਿਆ ਵਾ, ਇੱਥੇ ਜਗ੍ਹਾ ਬਣ ਜੂਗੀ?
ਹਾਂਜੀ, ਤਾਂ ਮੰਡੀ ਦੇ ਵਿੱਚ ਐਕਚੁਅਲੀ ਨੱਬੇ ਪਰਸੈਂਟ ਜਿਹੜਾ ਹੈਗਾ lifting has been handled, but ਹੁਣ ਵੀ ਆਫ ਕੋਰਸ ਕੁਝ ਮਾਲ ਪਿਆ ਹੈਗਾ ਐਂਡ ਉਹਦੇ ਲਈ ਡੈਸਿਗਨੇਟਿਡ ਸਪੇਸਿਸ ਆਪਾਂ ਨੇ ਆਇਡੈਂਟੀਫਾਈ ਕੀਤੀ ਹੋਈ ਹੈ। ਐਂਡ ਨਿਊ ਅਰਾਈਵਲ ਤਾਂ ਆਲਮੋਸਟ ਖਤਮ ਹੀ ਹੈ। ਆਫ ਕੋਰਸ ਥੋੜਾ ਥੋੜਾ ਤਾਂ we have arrival every day. ਉਹਨੂੰ ਵੀ ਹੈਂਡਲ ਕਰਨ ਲਈ ਥੋੜਾ ਮਤਲਬ ਸਪੇਸ ਜਿੱਥੇ ਚਾਹੀਦਾ ਹੈਗਾ ਪੱਖਾ ਲਾਉਣ ਲਈ, ਉਹਦੇ ਲਈ we have identified space ਉਹਦੇ ਵਾਸਤੇ, ਤਾਂ ਕਿ ਮੇਨ ਪਾਰਕਿੰਗ ਏਰੀਆ ਤੋਂ ਹਟ ਕੇ ਉਹ ਕੰਮ ਆਪਾਂ ਸਾਈਮਲਟੇਨੀਅਸਲੀ ਕਰਾ ਪਾਈਏ।
ਗੁਰਪੁਰਬ ਮੌਕੇ ਸੰਗਤਾਂ ਜਿਹੜੀਆਂ ਸ਼ਹਿਰ ਦੇ ਵਿੱਚ ਧਾਰਮਿਕ ਸਥਾਨ ਆ, ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ ਜਾਂਦੀਆਂ, ਪਰ ਜਿਹੜੀਆਂ ਸੜਕਾਂ ਸ਼ਹਿਰ ਦੀਆਂ ਵਿਚਲੀਆਂ ਉਹ ਬਹੁਤ ਉਬੜ ਖੋਬੜ ਹੈਗੀਆਂ ਵਾ, ਉਹਨਾਂ ਬਾਰੇ ਕੀ ਪਲਾਨ ਕੀਤਾ ਕੁਛ ਕਿ ਨਹੀਂ?
ਅ, ਦੇਖੋ, ਸੜਕ ਦਾ ਵੈਸੇ ਬਹੁਤ ਟਾਈਮ ਤੋਂ ਲੈ ਕੇ ਇੱਥੇ ਇਸ਼ੂ ਚੱਲ ਰਿਹਾ ਸੀਗਾ ਐਂਡ।